Hello ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਤੁਹਾਡਾ Noor Maan vlog ਦੇ ਵਿੱਚ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲਓ ਜੀ, ਟਾਈਮ ਜਿਹੜਾ ਸਵੇਰ ਦਾ, ਆਪਾਂ ਕਰਦੇ ਹਾਂ ਆਪਣਾ vlog ਸਟਾਰਟ। ਤੇ ਦਿਨ ਹੈਗਾ ਜੀ ਸ਼ਨੀਵਾਰ ਦਾ। ਤੇ ਆਪਾਂ ਰੋਟੀ ਪਾਣੀ ਤਾਂ ਜਾਣੀ ਕਿ ਖਾ ਲਿਆ ਸੀਗਾ, ਨੂਰ ਵੀ ਸਕੂਲ ਚਲਿਆ ਗਿਆ। ਤੇ ਇੱਧਰ ਹੋ ਰਿਹਾ ਸੀਗਾ ਜੀ ਦੁੱਧ ਗਰਮ, ਤੇ ਇੱਧਰ ਮੇਰੀ ਮਲਾਈ ਵੀ ਜਿਹੜੀ ਦੋ ਤਿੰਨਾਂ ਦਿਨਾਂ ਦੀ ਸੀਗੀ। ਤੇ ਫਿਰ ਮੈਂ ਜਦੋਂ ਰੋਟੀ ਖਾਣ ਤੋਂ ਬਾਅਦ ਫਿਰ ਨਾ ਮੈਂ ਜਿਹੜੀ ਉਹ ਲੱਸੀ ਸੀ ਥੋੜ੍ਹੀ ਜਿਹੀ ਉਹ ਕੱਢ ਲਈ, ਤੇ ਗੜਵਾ ਵਿਹਲਾ ਕਰਕੇ ਮੈਂ ਕਿਹਾ ਵੀ ਚਲੋ ਇਹਦੇ ਵਿੱਚ ਆਪਾਂ ਮਲਾਈ ਰਿੜਕ ਲੈਂਦੇ ਹਾਂ। ਤੇ ਲਓ ਜੀ, ਆਪਾਂ ਹੁਣ ਫਟਾਫਟ ਰਿੜਕਦੇ ਹਾਂ ਮਲਾਈ, ਰਿੜਕ ਲਈ ਸੀ ਸੋਰੀ ਮਲਾਈ, ਤੇ ਆਪਾਂ ਕੱਢਦੇ ਹਾਂ ਜੀ ਮੱਖਣੀ ਤੇ ਮਧਾਣੀ ਪੂੰਝ ਦਿੰਦੇ ਹਾਂ। ਤੇ ਤੇ ਹਾਂਜੀ, ਕਿਉਂਕਿ ਆਪਾਂ ਜਿਹੜੀ ਸਾਡੇ ਮਲਾਈ ਵਾਲੀ ਜਿਹੜੀ ਲੱਸੀ ਹੁੰਦੀ ਆ ਉਹ ਪੀਂਦੇ ਨਹੀਂ ਹੈਗੇ, ਇਸ ਕਰਕੇ ਮਲਾਈ ਜਿਹੜੀ ਮੈਂ ਅਲੱਗ ਤੋਂ ਰਿੜਕਦੀ ਹੁੰਦੀ ਹਾਂ। ਤੇ ਵੈਸੇ ਜਿਹੜੀ ਡੇਲੀ ਲੱਸੀ ਪੀਣੀ ਹੁੰਦੀ ਆ ਨਾ ਰੋਟੀ ਦੇ ਨਾਲ, ਕਿਉਂਕਿ ਲੱਸੀ ਤੋਂ ਬਿਨਾਂ ਰੋਟੀ ਚੰਗੀ ਵੀ ਨਹੀਂ ਲੱਗਦੀ, ਲੱਸੀ ਤਾਂ ਅਸੀਂ ਪੀਂਦੇ ਪੀਂਦੇ ਹਾਂ, ਸਰਦੀ ਹੋਵੇ ਚਾਹੇ ਗਰਮੀ ਹੋਵੇ, ਤੇ ਉਹ ਆਪਾਂ ਅਲੱਗ ਰਿੜਕਦੇ ਹੁੰਦੇ ਹਾਂ। ਤੇ ਜਿਹੜੀ ਮਲਾਈ ਹੁੰਦੀ ਆ ਉਹ ਮੈਂ ਅਲੱਗ ਰਿੜਕਦੀ ਹੁੰਦੀ ਹਾਂ। ਤੇ ਲਓ ਜੀ, ਆਪਾਂ ਮਲਾਈ ਵੀ ਰਿੜਕ ਲਈ ਆ ਤੇ ਫਟਾਫਟ ਆਪਾਂ ਕੱਢਦੇ ਹਾਂ ਜੀ ਮੱਖਣੀ। ਤੇ ਲਓ ਜੀ, ਆਪਾਂ ਨਾ ਮੱਖਣੀ ਕੱਢ ਲਈ ਹੈਗੀ ਆ। ਤੇ ਹੁਣ ਆਪਾਂ ਜਿਹੜੀ ਇਹ ਲੱਸੀ ਬਚ ਗਈ, ਵੈਸੇ ਤਾਂ ਮੈਂ ਇਹ ਲੱਸੀ ਜਿਹੜੀ ਬਚਦੀ ਹੁੰਦੀ ਆ ਕਈ ਵਾਰੀ ਪਨੀਰ ਬਣਾ ਲੈਂਦੀ ਹੁੰਦੀ ਆ, ਤੇ ਕਈ ਵਾਰੀ ਮੈਂ ਫਿਰ ਇਹ ਜਿਹੜੀ ਲੱਸੀ ਹੁੰਦੀ ਹੈ ਇਹ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਉਂਗੀ ਜੀ ਸਰ੍ਹੋਂ ਦਾ ਤੇਲ, ਤੇ ਥੋੜ੍ਹਾ ਜਿਹਾ ਪਾਉਂਗੀ ਕਾਲਾ ਨਮਕ, ਤੇ ਇਹ ਮੈਂ ਪਿਆ ਦੂੰਗੀ ਜੀ ਕੱਟੀਆਂ ਨੂੰ, ਤੇ ਕਿਉਂਕਿ ਉਹਨਾਂ ਵਾਸਤੇ ਵੀ ਬਹੁਤ ਚੰਗੀ ਆ ਹੈ ਨਾ। ਤੇ ਲਓ ਜੀ, ਆਪਾਂ ਲੱਸੀ ਵਾਲਾ ਗੜਵਾ ਜਿਹੜਾ ਰੱਖ ਲਿਆ ਬਾਹਰ, ਤੇ ਮੈਂ ਕਿਹਾ ਵੀ ਚਲੋ ਮੈਂ ਬਾਅਦ ਵਿੱਚ ਬੋਤਲ 'ਚ ਪਾ ਲੈਂਦੀ ਹਾਂ। ਤੇ ਇੱਧਰ ਦੁੱਧ ਵੀ ਗਰਮ ਹੋ ਗਿਆ ਸੀ, ਯਾਨੀ ਕਿ ਦੁੱਧ ਨੂੰ ਉਬਾਲਾ ਆ ਗਿਆ। ਤੇ ਇਹ ਆਪਾਂ ਦੁੱਧ ਜਿਹੜਾ ਰੱਖ ਦਿੰਦੇ ਹਾਂ ਜੀ ਸਾਈਡ 'ਤੇ। ਤੇ ਹੁਣ ਆਪਾਂ ਇੱਥੋਂ ਗੈਸ ਸਲੈਬ ਕਰ ਦਿੰਦੇ ਹਾਂ ਜੀ ਸਾਫ਼। ਵੈਸੇ ਤਾਂ ਚਲੋ ਮੈਂ ਪਹਿਲਾਂ ਗੈਸ ਸਲੈਬ ਸਾਫ਼ ਕਰਤਾ ਸੀ, ਫਿਲਹਾਲ ਮੈਂ ਹੁਣ ਇੱਥੇ ਜਿਵੇਂ ਮੱਖਣੀ ਵਗੈਰਾ ਕੱਢੀ ਆ ਨਾ ਤਾਂ ਥੋੜ੍ਹੇ ਬਹੁਤੇ ਛਿੱਟੇ ਪੈ ਜਾਂਦੇ ਨੇ। ਤੇ ਲਓ ਜੀ, ਆਪਾਂ ਚੰਗੀ ਤਰ੍ਹਾਂ ਦੁਬਾਰਾ ਫਿਰ ਤੋਂ ਗੈਸ ਸਲੈਬ ਕਰਦੇ ਹਾਂ ਸਾਫ਼, ਤੇ ਉਸ ਤੋਂ ਬਾਅਦ ਕਰਦੇ ਹਾਂ ਜੀ ਅਗਲੇ ਕੰਮਕਾਰ ਆਪਣੇ। ਤੇ ਹਾਂਜੀ, ਲਓ ਜੀ, ਇੱਧਰ ਆਪਾਂ ਆ ਗਏ ਮੱਝਾਂ ਵੱਲ। ਤੇ ਹੁਣ ਆਪਾਂ ਮੱਝਾਂ ਨੂੰ ਪਾਣੀ ਪਾਣੀ ਪਿਆ ਕੇ ਜਾਣੀ ਕਿ ਕੱਢਤਾ ਸੀਗਾ ਬਾਹਰ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇੱਥੋਂ ਸੁੰਬਰ ਕੇ ਜਿਹੜਾ ਹੋਇਆ ਕੂੜਾ ਉਹ ਚੱਕ ਦਿੰਦੇ ਹਾਂ। ਤੇ ਫਿਰ ਆਪਾਂ ਜਾਣੀ ਕਿ ਇੱਧਰ ਦੀ ਹੁਣ ਸਾਫ਼ ਸਫਾਈ ਕਰਦੇ ਹਾਂ, ਇੱਧਰੋਂ ਸਫਾਈ ਕਰਕੇ ਜਾਂਦੇ ਹਾਂ। ਮੱਝਾਂ ਨੂੰ ਆਪਾਂ ਬਾਹਰ ਬੰਨ੍ਹ ਦਿੱਤਾ ਹੈਗਾ। ਤੇ ਅੱਜ ਮੈਂ ਮੱਝਾਂ ਨੂੰ ਨਵਾਇਆ ਨਹੀਂ, ਕੱਲ੍ਹ ਨਵਾਈਆਂ ਸੀ, ਅੱਜ ਨਹੀਂ ਨਵਾਇਆ, ਕੱਲ੍ਹ ਨੂੰ ਫੇਰ ਨਵਾਉਂਗੀ। ਜਾਣੀ ਕਿ ਇੱਕ ਦਿਨ ਸੰਨ ਛੱਡ ਕੇ ਤੀਸਰੇ ਦਿਨ ਉਹ ਨਵਾਉਣੀ ਹੁੰਦੀ ਹਾਂ। ਤੇ ਲਓ ਜੀ, ਆਪਾਂ ਸਾਰਾ ਇੱਥੋਂ ਸੁੰਬਰ ਕੇ ਕਰ ਦਈਏ ਪਹਿਲਾਂ ਸਾਫ਼।
ਤੇ ਹਾਂਜੀ ਲਓ ਜੀ, ਆਪਾਂ ਇੱਥੋਂ ਸਾਰਾ ਸੁੰਬਰ ਕੇ ਜਿਹੜਾ ਕੂੜਾ ਸੀਗਾ ਇੱਕ ਬੱਠਲ ਉਹ ਆਪਾਂ ਚੱਕ ਦਿੱਤਾ। ਤੇ ਉਸ ਤੋਂ ਬਾਅਦ ਲਓ ਜੀ ਆਪਾਂ ਨਾਲ ਦੀ ਨਾਲ ਲੱਗ ਗਏ ਮੈਟ ਧੋਣ, ਤੇ ਆਪਾਂ ਨਾਲੇ ਸਾਰੇ ਜਿਹੜੀ ਉੱਧਰੋਂ ਫਰਸ਼ ਧੋ ਦਿੰਦੇ ਹਾਂ ਤੇ ਉੱਧਰਲੀ ਸਾਈਡ ਆਪਾਂ ਹਾਲੇ ਮੈਟ ਜਿਹੜੇ ਹੋਰ ਲਾਉਣੇ ਨੇ। ਤੇ ਬਸ ਐਵੇਂ ਖੇਤ ਦਾ ਕੰਮ ਕਰਕੇ ਤੇ ਬਸ ਟਾਈਮ ਜਿਹਾ ਮਿਲਿਆ ਨਹੀਂ ਹੈਗਾ। ਤੇ ਮੈਂ ਜਿੱਦਣ ਖੇਤ ਜਾਣੀ ਕਿ ਕਣਕ ਨੂੰ ਪਾਣੀ ਲਾ ਰਹੇ ਨੇ ਤਾਂ ਉਸ ਤੋਂ ਬਾਅਦ ਫਿਰ ਜਦੋਂ ਫ੍ਰੀ ਹੋ ਗਏ ਖੇਤ ਵੱਲੋਂ ਤਾਂ ਫਿਰ ਲੈ ਕੇ ਆਉਣਗੇ ਤੇ ਉੱਧਰ ਵੀ ਆਪਾਂ ਮੈਟ ਹੀ ਲਾ ਦਾਂਗੇ। ਤੇ ਲਓ ਜੀ ਆਪਾਂ ਹੁਣ ਚੰਗੀ ਤਰ੍ਹਾਂ ਸਾਰੇ ਜਿਹੜੇ ਮੈਟ ਸੀਗੇ ਉਹ ਕਰ ਦਿੰਦੇ ਹਾਂ ਸਾਫ਼। ਤੇ ਮੇਰੇ ਦੋ ਟਿੱਡੇ ਜਿਹੇ ਰਹਿ ਗਏ, ਇੱਕ ਕੱਟੀ ਤੇ ਇੱਕ ਕੱਟਾ ਇੱਧਰ, ਕੱਟਾ ਇੱਧਰਲੀ ਸਾਈਡ ਖੜ੍ਹਾ ਤੇ ਕੱਟੀ ਇੱਧਰ ਖੜ੍ਹੀ ਆ। ਦੂਜੀ ਵੱਡੀ ਕੱਟੀ ਤਾਂ ਮੈਂ ਬਾਹਰ ਬੰਨ੍ਹਤੀ ਸੀ ਤੇ ਇਹਨਾਂ ਨੂੰ ਰਹਿੰਦਾ ਜੀ, ਤੇ ਇਹਨਾਂ ਨੂੰ ਮੈਂ ਜਾਣੀ ਕਿ ਬਾਅਦ ਵਿੱਚ ਬੰਨੂੰਗੀ। ਮੈਂ ਕਿਹਾ ਚਲੋ ਫਿਰ ਨਾ ਇਹ ਵੀ ਖੋਲ੍ਹਣੇ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੇ ਵੀ ਕਿਉਂਕਿ ਇਹ ਭੱਜਦੇ ਵਾਲਾ ਏ। ਤੇ ਮੈਂ ਕਿਹਾ ਚਲੋ ਮੈਂ ਪਹਿਲਾਂ ਇੱਧਰੋਂ ਸਾਫ਼ ਕਰ ਲਾਂ, ਲਾਈਟ ਵਗੈਰਾ ਨਾ ਹੋ ਜੇ ਬੰਦ, ਤੇ ਫਿਰ ਮੈਂ ਇਹਨਾਂ ਨੂੰ ਬੰਨੂੰਗੀ। ਪਹਿਲਾਂ ਮੇਰਾ ਮਨ ਸੀਗਾ ਚਲੋ ਇਹਨਾਂ ਨੂੰ ਤਾਂ ਮੈਂ ਅੱਜ ਨਵਾ ਹੀ ਦਊਂਗੀ ਤੇ ਲੱਸੀ ਦੇ ਨਾਲ, ਤੇ ਫਿਰ ਮੈਂ ਕਿਹਾ ਵੀ ਚਲੋ ਕੱਲ੍ਹ ਨੂੰ ਨਵਾਉਂਗੀ ਸਾਰੇ ਪਸ਼ੂਆਂ ਨੂੰ। ਤੇ ਲਓ ਜੀ ਆਪਾਂ ਚੰਗੀ ਤਰ੍ਹਾਂ ਜਿਹੜੀ ਸਾਰੀ ਸੌਰੀ ਫਰਸ਼ ਆ ਤੇ ਮੈਟ ਵਗੈਰਾ ਧੋ ਦਿੰਦੇ ਹਾਂ ਚੰਗੀ ਤਰ੍ਹਾਂ, ਜਾਣੀ ਕਿ ਸਾਫ਼ ਸਫਾਈ ਕਰ ਲਈਏ ਤੇ ਫਿਰ ਆਪਾਂ ਉੱਧਰਲੇ ਕੰਮ ਕਾਰ ਦੇਖਦੇ ਹਾਂ, ਹੈ ਨਾ, ਕਿਉਂਕਿ ਇੱਧਰ ਵੀ ਜ਼ਰੂਰੀ ਹੋ ਜਾਂਦਾ ਤੇ ਉੱਧਰ ਵੀ ਜ਼ਰੂਰੀ ਹੋ ਜਾਂਦਾ। ਤੇ ਆਪਾਂ ਕੁਛ ਕੁ ਪਹਿਲਾਂ ਉੱਧਰੋਂ ਕੰਮ ਜਿਹੜੇ ਨਿਬੇੜੇ, ਉਸ ਤੋਂ ਬਾਅਦ ਫਿਰ ਆਪਾਂ ਇੱਧਰ ਆ ਗਏ। ਹੁਣ ਇੱਧਰੋਂ ਕੰਮ ਨਿਬੇੜ ਕੇ ਜਿਹੜੇ ਉੱਧਰਲੇ ਰਹਿੰਦੇ ਕੰਮ ਆ ਤੇ ਫਿਰ ਉਹ ਨਿਬੇੜੂੰਗੀ ਮੈਂ। ਤੇ ਹਾਂਜੀ ਲਓ ਜੀ, ਇੱਥੋਂ ਆਪਾਂ ਦੇਖੋ ਸਾਰੀ ਫਰਸ਼ ਵਗੈਰਾ ਧੋ ਦਿੱਤੀ ਹੈ, ਮੈਟ ਵੀ ਕਰ ਦਿੱਤੇ ਨੇ ਸਾਫ਼, ਤੇ ਤੂੜੀ ਮੈਂ ਪਾ ਕੇ ਰੱਖਤੀ ਖੁਰਲੀਆਂ ਦੇ ਵਿੱਚ, ਤੇ ਖਲ ਦਾਣਾ ਜਿਹੜਾ ਸੀਗਾ ਉਹ ਮੈਂ ਭਿਉਂ ਕੇ ਰੱਖ ਦਿੱਤਾ। ਤੇ ਆਪਾਂ ਢਾਈ ਵਜੇ ਕਰਾਂਗੇ ਜੀ ਇਹਨਾਂ ਨੂੰ ਸੰਨੀ, ਜਦ ਤੱਕ ਆਪਣੇ ਜਿਹੜੇ ਇੱਧਰੋਂ ਕੰਮ ਆ ਉਹ ਖਤਮ ਨੇ। ਤੇ ਲਓ ਜੀ ਇੱਧਰ ਦੇਖੋ ਮੈਂ ਖਲ ਭਿਉਂਤੀ ਆ ਤੇ ਆਪਾਂ ਹੁਣ ਇਹਨੂੰ ਢੱਕ ਦਿੰਨੇ ਆ। ਤੇ ਫਿਲਹਾਲ ਇੱਧਰੋਂ ਮੇਰਾ ਸੁੰਬਰਨ ਵਾਲਾ ਰਹਿੰਦਾ ਹਾਲੇ, ਤੇ ਇਹ ਮੈਂ ਹੁਣ ਬਾਅਦ ਵਿੱਚ ਸੁੰਬਰਦੀ ਹਾਂ ਹੁਣ। ਤੇ ਲਓ ਜੀ ਆਪਾਂ ਇਹਨੂੰ ਖਲ ਨੂੰ ਢੱਕ ਦਿੱਤਾ ਉੱਪਰੋਂ। ਤੇ ਉਸ ਤੋਂ ਬਾਅਦ ਲਓ ਜੀ ਇੱਧਰੋਂ ਕੰਮ ਨਿਬੇੜ ਕੇ ਤੇ ਫਿਰ ਮੈਂ ਆ ਗਈ ਸੀ ਇੱਧਰ, ਤੇ ਮੈਂ ਹੁਣ ਲੱਗੀ ਹਾਂ ਜੀ ਵਿਹੜਾ ਸੁੰਬਰਨ।
ਅਤੇ ਵਿਹੜਾ ਮੈਂ ਹੁਣ ਥੋੜ੍ਹਾ ਜਿਹਾ ਲੇਟ ਤਾਂ ਸੁੰਬਰਦੀ ਹੁੰਦੀ, ਜੇ ਤਾਂ ਕਿਤੇ ਜਾਣਾ ਹੋਵੇ ਚਲੋ ਫਿਰ ਤਾਂ ਸਵਖਤੇ ਹੀ ਸੁੰਬਰ ਦਿੰਦੀ ਹਾਂ ਸਾਝਰੇ, ਨਹੀਂ ਤਾਂ ਫਿਰ ਐਂ ਹੋ ਜਾਂਦਾ ਕਿਉਂਕਿ ਮੈਨੂੰ ਦੁਬਾਰਾ ਤੋਂ ਫਿਰ ਸੁੰਬਰਨਾ ਪੈਂਦਾ, ਕਿਉਂਕਿ ਹਵਾ ਚੱਲਦੀ ਹੈ ਅਤੇ ਡੇਕ ਦੇ ਪੱਤੇ ਵਗੈਰਾ ਖਿੰਡ ਜਾਂਦੇ ਨੇ, ਤਾਂ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਲੇਟ ਹੀ ਸੁੰਬਰਦੀ ਹੁੰਦੀ ਹਾਂ। ਅਤੇ ਅੰਦਰ ਮੈਂ ਝਾੜੂ ਲਗਾ ਲਿਆ ਸੀਗਾ ਅਤੇ ਉਸ ਤੋਂ ਬਾਅਦ ਲਓ ਜੀ ਆਪਾਂ ਫਟਾਫਟ ਹੁਣ ਜਾਣੀ ਕਿ ਵਿਹੜਾ ਸੁੰਬਰ ਦਿੰਦੇ ਹਾਂ ਅਤੇ ਇੱਧਰ ਜਾਣੀ ਕਿ ਵਿਹੜੇ ਦੀ ਸਾਫ਼ ਸਫਾਈ ਕਰਕੇ ਅਤੇ ਫਿਰ ਬਾਕੀ ਜਿਹੜੇ ਕੰਮ ਕਾਰ ਆ ਉਹ ਕਰਦੇ ਹਾਂ। ਅਤੇ ਲਓ ਜੀ ਆਪਾਂ ਫਟਾਫਟ ਸੁੰਬਰ ਲਈਏ ਵਿਹੜਾ ਅਤੇ ਹਵਾ ਹੁਣ ਵੀ ਚੱਲ ਰਹੀ ਹੈ, ਤੁਹਾਨੂੰ ਵਿੱਚ ਜਿਵੇਂ ਹੈ ਨਾ ਕੂੜਾ ਪਿੱਛੇ ਨੂੰ ਉੱਡਦਾ ਦਿਸ ਹੀ ਰਿਹਾ ਹੋਣਾ, ਪੱਤੇ ਵਗੈਰਾ, ਅਤੇ ਹਵਾ ਹੁਣ ਵੀ ਚੱਲਦੀ ਆ। ਅਤੇ ਲਓ ਜੀ ਆਪਾਂ ਸੁੰਬਰ ਲਈਏ ਫਟਾਫਟ ਸਾਰਾ ਵਿਹੜਾ ਪਹਿਲਾਂ। ਅਤੇ ਲਓ ਜੀ ਇਹ ਵਾਲਾ ਮੰਜਾ ਮੈਂ ਚੱਕ ਕੇ ਇੱਧਰ ਕਰ ਦਿੰਦੀ ਹਾਂ, ਕਿਉਂਕਿ ਦਿਨੇ ਐਂ ਹੁੰਦਾ ਵੀ ਬਾਹਰ ਧੁੱਪੇ ਜੇ ਬੈਠਣ ਨੂੰ ਮਨ ਕਰਦਾ ਹੈ ਨਾ, ਅਤੇ ਆਪਾਂ ਇੱਧਰ ਕਰ ਦਿੰਦੇ, ਇੱਧਰੋਂ ਆਪਣਾ ਸੁੰਬਰਿਆ ਗਿਆ ਵਿਹੜਾ ਅਤੇ ਹੁਣ ਆਪਾਂ ਇੱਧਰੋਂ ਵੀ ਸਾਰਾ ਵਿਹੜਾ ਜਿਹੜਾ ਸੁੰਬਰ ਦਿੰਦੇ ਹਾਂ। ਅਤੇ ਅੱਗੇ ਤਾਂ ਮੈਂ ਸਾਝਰੇ ਸੁੰਬਰ ਲੈਂਦੀ ਹੁੰਦੀ ਹਾਂ, ਅਤੇ ਪਰ ਹੁਣ ਪਤਾ ਕੀ ਹੁੰਦਾ, ਇੱਕ ਤਾਂ ਜਦੋਂ ਹਵਾ ਚੱਲ ਪੈਂਦੀ ਆ, ਅੱਜ ਵੀ ਹਵਾ ਚੱਲ ਰਹੀ ਆ, ਜਦੋਂ ਹਵਾ ਚੱਲ ਪੈਂਦੀ ਆ ਉਸ ਟਾਈਮ 'ਤੇ ਫਿਰ ਦੁਬਾਰਾ ਜਦੋਂ ਨੂੰ ਨਾ ਜਾਣੀ ਕਿ ਹੈ ਨਾ ਬਾਕੀ ਕੰਮ ਕਾਰ ਨਿਬੇੜਦੇ ਹਾਂ ਅਤੇ ਫਿਰ ਵਿਹੜਾ ਉਨਾ ਹੀ ਜਾਣੀ ਕਿ ਹੋ ਜਾਂਦਾ ਖਰਾਬ, ਵੀ ਪੱਤੇ ਵਗੈਰਾ ਖਿੰਡ ਜਾਂਦੇ ਨੇ ਡੇਕਦੇ। ਅਤੇ ਫਿਰ ਮੈਂ ਕਹਿਣਾ ਵੀ ਚਲੋ ਮੈਂ ਜਿਵੇਂ ਸਵੇਰੇ ਹੋਰ ਦੂਸਰੇ ਕੰਮ ਕਾਰ ਜਿਹੜੇ ਆਪਣੇ ਨਿਬੇੜ ਲੈਂਦੀ ਹੁੰਦੀ ਹਾਂ, ਅਤੇ ਹੁਣ ਮੈਂ ਥੋੜ੍ਹਾ ਜਿਹਾ ਲੇਟ ਹੀ ਸੁੰਬਰਦੀ ਹੁੰਦੀ ਹਾਂ, ਨਾਲੇ ਤਾਂ ਥੋੜ੍ਹਾ ਜਿਹਾ ਲੇਟ ਸੁੰਬਰਾਂ ਤਾਂ ਫਿਰ ਨਾ ਸਾਰਾ ਦਿਨ ਜਿਹੜਾ ਵਿਹੜਾ ਵਧੀਆ ਸਾਫ਼ ਸਾਫ਼ ਰਹਿੰਦਾ ਏ, ਅਤੇ ਨਹੀਂ ਤਾਂ ਫਿਰ ਪੱਤੇ ਜਿਹੜੇ ਖਿੰਡ ਕੇ ਨਾ ਅਤੇ ਬਾਅਦ ਵਿੱਚ ਆਪਣੇ ਆਪ ਨੂੰ ਮੈਨੂੰ ਤਾਂ ਹੋਰ ਉਂਝ ਲੱਗੀ ਜਾਂਦਾ ਹੁੰਦਾ ਕਿ ਜਿਹੜਾ ਵਿਹੜਾ ਫਿਰ ਉਵੇਂ ਹੋ ਗਿਆ, ਦੁਬਾਰਾ ਸੁੰਬਰਨਾ ਪੈਂਦਾ। ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ ਆਪਾਂ ਲੇਟ ਹੀ ਸੁੰਬਰਿਆ ਕਰਾਂਗੇ, ਅਤੇ ਜੇ ਕਿਤੇ ਜਾਣਾ ਹੁੰਦਾ ਚਲੋ ਫਿਰ ਤਾਂ ਆਪਾਂ ਸਾਝਰੇ ਸੁੰਬਰ ਹੀ ਲੈਂਦੇ ਹਾਂ, ਵੀ ਕੰਮ ਦੀ ਕਾਹਲ ਹੁੰਦੀ ਆ ਵੀ ਫਟਾਫਟ ਕੰਮ ਨਿਬੇੜ ਕੇ ਇੰਨੇ ਟਾਈਮ ਤੱਕ ਜਾਣਾ। ਅਤੇ ਲਓ ਜੀ ਆਪਾਂ ਫਟਾਫਟ ਸਾਰਾ ਜਿਹੜਾ ਵਿਹੜਾ ਸੁੰਬਰ ਲਈਏ। ਅਤੇ ਇੱਧਰ ਪਿੱਛੇ ਨੂੰ ਨਾ ਪੱਤੇ ਜਾਂਦੇ ਸੀਗੇ, ਅਤੇ ਬਾਕੀ ਤੁਸੀਂ ਇਹ ਦੇਖ ਹੀ ਸਕਦੇ ਹੋ ਘੱਟਾ ਉੱਡਦਾ ਹੈ ਨਾ, ਤੁਹਾਨੂੰ ਦਿਸ ਹੀ ਰਿਹਾ ਹੋਣਾ ਇਹ ਹਵਾ ਕਰਕੇ, ਅਤੇ ਪਿੱਛੇ ਨੂੰ ਜਾਈ ਜਾਂਦਾ ਸੀਗਾ ਕੂੜਾ। ਅਤੇ ਲਓ ਜੀ ਇੱਧਰ ਹਾਲੇ ਮੈਂ ਲੇਟੀ ਵੀ ਰੱਖਣੀ ਸੀ ਬਣਨ ਵਾਸਤੇ, ਅਤੇ ਪਹਿਲਾਂ ਆਪਾਂ ਵਿਹੜਾ ਸੁੰਬਰ ਲਈਏ, ਉਸ ਤੋਂ ਬਾਅਦ ਫਿਰ ਆਪਾਂ ਇੱਧਰ ਹਾਰੇ ਦੇ ਵਿੱਚ ਅੱਗ ਮਚਾ ਕੇ ਅਤੇ ਰੱਖ ਦਾਂਗੇ ਜੀ ਲੇਟੀ ਬਣਨ ਵਾਸਤੇ। ਅਤੇ ਲਓ ਜੀ ਇੱਥੇ ਤਕਰੀਬਨ ਮੇਰਾ ਸਾਰਾ ਜਿਹੜਾ ਵਿਹੜਾ ਸੀਗਾ ਉਹ ਸੁੰਬਰਿਆ ਗਿਆ। ਉਸ ਤੋਂ ਬਾਅਦ ਮੈਂ ਕੱਪੜਿਆਂ ਦਾ ਪਾਣੀ ਕੱਢਿਆ, ਭਾਂਡੇ ਵਗੈਰਾ ਸਾਫ਼ ਕੀਤੇ, ਪੋਚੇ ਵਗੈਰਾ ਲਾਏ ਅੰਦਰ, ਅਤੇ ਮੈਂ ਸਾਰੀ ਫਿਰ ਵੀਡੀਓ ਨਹੀਂ ਬਣਾਈ ਹੈਗੀ ਕਿਉਂਕਿ ਫਿਰ vlog ਹੋ ਜਾਣਾ ਸੀ ਜ਼ਿਆਦਾ ਵੱਡਾ। ਅਤੇ ਲਓ ਜੀ ਉਸ ਤੋਂ ਬਾਅਦ ਇੱਧਰ ਆਪਾਂ ਬਾਹਰ ਜਾਣੀ ਕਿ ਪੋਚਾ ਲਗਾਤਾ ਸੀਗਾ ਚੌਂਤਰੇ 'ਚ, ਅਤੇ ਉਸ ਤੋਂ ਬਾਅਦ ਮੈਂ ਇੱਧਰਲੀ ਜਾਣੀ ਫਰਸ਼ ਵਗੈਰਾ ਧੋਣ ਲੱਗ ਗਈ, ਅਤੇ ਨਾਲੇ ਬਾਹਰ ਪਾਣੀ ਛਿੜਕ ਦੂੰਗੀ, ਰੇਤਾ ਜਿਹੀ ਜੰਮ ਜਾਂਦੀ ਆ, ਅਤੇ ਨਾਲੇ ਅੱਗੋਂ ਜਿਹੜਾ ਥੜਾ ਜਿਹਾ ਹੈਗਾ ਉਹ ਧੋ ਦੂੰਗੀ ਅਤੇ ਸਾਫ਼ ਜਿਹਾ ਹੋ ਜਾਂਦਾ, ਨਹੀਂ ਤਾਂ ਜਿਵੇਂ ਇੱਟਾਂ ਨਾ ਚਿੱਟੀਆਂ ਚਿੱਟੀਆਂ ਜਿਹੀਆਂ ਹੋਈਆਂ ਪਈਆਂ ਸੀਗੀਆਂ, ਅਤੇ ਮੈਂ ਕਿਹਾ ਵੀ ਚਲੋ ਅੱਜ ਆਪਾਂ ਧੋ ਦਿੰਦੇ ਹਾਂ। ਕਾਫੀ ਦਿਨ ਹੋ ਗਏ ਸੀ ਇੱਧਰੋਂ ਮੈਂ ਧੋਤੀ ਨਹੀਂ ਸੀਗੀ ਫਰਸ਼, ਪੰਜ ਛੇ ਦਿਨ ਹੋ ਗਏ ਸੀਗੇ। ਅਤੇ ਲਓ ਜੀ ਆਪਾਂ ਚੰਗੀ ਤਰ੍ਹਾਂ, ਕਿਉਂਕਿ ਝਾੜੂ ਤਾਂ ਚਲੋ ਰੋਜ਼ ਹੀ ਲੱਗ ਜਾਂਦਾ, ਅਤੇ ਮੈਂ ਧੋਤੀਆਂ ਨਹੀਂ ਸੀਗੀਆਂ ਇੱਧਰੋਂ ਇੱਟਾਂ ਜਾਣੀ ਕਿ ਫਰਸ਼।
ਤੇ ਲਓ ਜੀ, ਆਪਾਂ ਸਾਰਾ ਬਾਹਰ ਤੱਕ ਪਾਣੀ ਦਾ ਕਰਤਾ ਛਿੜ ਸੌਰੀ ਅੰਦਰੋਂ ਧੋਤਾ ਤੇ ਬਾਹਰ ਪਾਣੀ ਦਾ ਕਰ ਦਿੰਦੇ ਹਾਂ ਛਿੜਕਾਅ। ਤੇ ਇੱਥੇ ਨਾ ਪੈਪ ਜਿਹੜੀ ਸੀਗੀ ਇਹ ਟੁੱਟ ਗਈ ਸੀਗੀ ਜਾਣੀ ਕਿ, ਤੇ ਫਿਰ ਮੈਂ ਇਹਨੂੰ ਪੈਪ ਨੂੰ ਨਾਲ ਜੋੜ ਲਿਆ। ਪਹਿਲਾਂ ਦੀ ਟੁੱਟੀ ਹੋਈ ਹੈ ਤੇ ਫਿਰ ਗਾਂਹ ਤੱਕ ਜਾਂਦੀ ਨਹੀਂ ਸੀ ਪੈਪ, ਇਸ ਕਰਕੇ ਮੈਂ ਪੈਪ ਗਾਂਹ ਵੀ ਜੋੜ ਲਈ। ਤੇ ਲਓ ਜੀ, ਆਪਾਂ ਸਾਰੇ ਬਾਹਰ ਦੇ ਵਿੱਚ ਪਾਣੀ ਦਾ ਕਰਤਾ ਛਿੜਕਾਅ। ਜਿਹੜਾ ਪੱਕਾ ਸੀਗਾ ਉਹ ਧੋ ਦਿੱਤਾ, ਜਿਹੜਾ ਕੱਚਾ ਸੀ ਉਹਦੇ 'ਚ ਪਾਣੀ ਦਾ ਕਰਤਾ ਛਿੜਕਾਅ। ਤੇ ਇੱਥੇ ਪੈਪ ਆਪਾਂ ਕਰ ਦਿੱਤੀ ਇਕੱਠੀ। ਤੇ ਉਧਰ ਮੇਰੇ ਜਿਹੜੇ ਕੱਪੜੇ ਉਹ ਵੀ ਡਰਾਈ ਹੋ ਗਏ ਸੀ ਮਸ਼ੀਨ ਦੇ ਵਿੱਚ। ਹੁਣ ਆਪਾਂ ਕੱਪੜੇ ਜਿਹੜੇ ਕੱਢ ਕੇ ਤੇ ਉਹ ਤਣੇ ਦੇ ਉੱਪਰ ਫੈਲਾ ਦਿੰਨੇ ਆ। ਤੇ ਲਓ ਜੀ, ਇੱਥੇ ਆਪਾਂ ਕੱਪੜੇ ਧੋ ਕੇ ਪਾ ਦਿੱਤੇ ਨੇ ਸੁੱਕਣੇ ਤੇ ਬਾਕੀ ਆਪਣਾ ਸਾਰਾ ਜਿਹੜਾ ਸਾਫ਼ ਸਫਾਈ ਦਾ ਕੰਮ A to Z ਹੋ ਚੁੱਕਿਆ ਖਤਮ। ਤੇ ਬਸ ਜੀ, ਹੁਣ ਮੈਂ ਰੱਖਦੀ ਹਾਂ ਲੇਟੀ ਬਣਨ ਵਾਸਤੇ ਇੱਥੇ।
ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਹੈ ਤੁਹਾਡਾ Noor Maan vlog ਦੇ ਵਿੱਚ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਠੀਕ ਠਾਕ ਹੋਵੋਗੇ। ਤੇ ਲਓ ਜੀ, ਆਪਣਾ ਜਿਹੜਾ ਸਵੇਰ ਦਾ ਕੰਮ ਹੁਣ ਨਿਬੜਿਆ ਤੇ ਮੈਂ ਹੁਣ ਨਹਾ ਕੇ ਫ੍ਰੀ ਹੋਈ ਸੀਗੀ। ਤੇ ਹੁਣ ਟਾਈਮ ਜਿਹੜਾ ਹੋ ਗਿਆ ਜੀ ਡੇਢ ਵੱਜ ਗਿਆ। ਹੁਣ ਆਪਾਂ ਧੁੱਪ ਦੇ ਵਿੱਚ ਬੈਠ ਕੇ ਨਾਲੇ ਤਾਂ ਸੁਕਾਉਂਦੇ ਹਾਂ ਜੀ ਵਾਲ ਤੇ ਨਾਲੇ ਪੀਂਦੇ ਹਾਂ ਚਾਹ ਥੋੜ੍ਹੀ ਜਿਹੀ। ਤੇ ਅੱਧਾ ਕੁ ਘੰਟਾ ਹੈਗਾ ਜੀ ਆਪਣੇ ਕੋਲੇ, ਤੇ ਕਿਉਂਕਿ ਫਿਰ ਢਾਈ ਕੁ ਵਜੇ ਤੱਕ ਫਿਰ ਚੱਲਾਂਗੇ ਆਪਾਂ ਪਸ਼ੂਆਂ ਵੱਲ ਜਾ ਕੇ, ਆਪਾਂ ਕਰਾਂਗੇ ਸੰਨੇ ਵਗੈਰਾ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਰੈਸਟ। ਤੇ ਆਪਾਂ ਅੱਜ ਦੇ vlog the we and ਇੱਥੇ ਹੀ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜੇ ਵੀ ਮੇਰੇ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਆਏ ਨੇ, ਕਰ ਲਿਓ ਸਬਸਕ੍ਰਾਈਬ। ਆਪਾਂ ਤੁਹਾਨੂੰ ਮਿਲਦੇ ਹਾਂ ਜੀ ਨੈਕਸਟ vlog ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye.